ਕੀ ਨਾਂ ਦਾ ਥੋੜੀ ਜੀ ਸੱਟ ਪੇਟ ਲੱਗ ਗਈ ਆ ਜਾਂ ਕੀ ਨਾਂ ਦਾ ਬੋਲਦਾ ਨਹੀਂ ਆ ਜਾਂ ਕੀ ਨਾਂ ਇੱਕਦਮ ਚੁੱਪ ਹੋ ਗਿਆ, ਹੱਥਾਂ ਪੈਰਾਂ ਦੀ ਮਾਂ ਪਿਓ ਨੂੰ ਪੈ ਜਾਂਦੀ ਏ।
ਬੱਚੇ ਦਾ ਭਲਾ ਕਿਸੇ ਨੇ ਬਾਅਦ ਚੋਂ ਘਰ ਆ ਕੇ ਪਤਾ ਵੀ ਨਹੀਂ ਕੋਈ ਲੈਣ ਆਇਆ।
ਤੁਹਾਨੂੰ ਇੱਥੋਂ ਦਾ ਫਿਰ ਕਿਸ ਤਰ੍ਹਾਂ ਪਤਾ ਲੱਗਾ?
ਇੱਥੋਂ ਸਾਨੂੰ ਕਿਸੇ ਨੇ ਦੱਸਿਆ ਤੁਸੀਂ ਉਹ ਫਿਰੋਜ਼ਪੁਰ ਹੈਗੇ, ਉੱਥੇ ਜਾਓ।
ਬੱਚੇ ਨੂੰ ਰਾਤ ਸਾਢੇ ਗਿਆਰਾਂ ਦੇ ਕਰੀਬ ਲੈ ਕੇ ਆਏ ਸੀਗੇ। ਤੇ ਮਾੜੇ ਹਾਲਾਤ ਆ, ਬਹੁਤ ਜ਼ਿਆਦਾ ਰੋਂਦਾ ਆ। ਬਾਕੀ ਦੇ ਟ੍ਰੀਟਮੈਂਟ ਦਾ ਜਿਹੜਾ ਖਰਚਾ ਅਸੀਂ ਕੱਲ੍ਹ ਜਿਹੜਾ ਆ ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜਿਹੜਾ ਚੁਕਾ ਦਿਆਂਗੇ। ਤੇ ਅੱਜ ਬੱਚਾ ਜਿਹੜਾ ਆ ਭਾਜੀ ਬਿਲਕੁਲ ਠੀਕ ਹੋ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ, ਤਕਰੀਬਨ ਹਫ਼ਤਾ ਕੁ ਹੋ ਗਿਆ, ਹਫ਼ਤਾ ਕੁ ਪਹਿਲਾਂ ਅਮਿਤੋਜ ਗਗਨ ਬੱਚੇ ਦੀ ਆਪਾਂ ਵੀਡੀਓ ਪਾਈ ਸੀਗੀ।
ਹਾਂਜੀ।
ਬੱਚੇ ਨੂੰ ਰਾਤ ਸਾਢੇ ਗਿਆਰਾਂ ਦੇ ਕਰੀਬ ਲੈ ਕੇ ਆਏ ਸੀਗੇ। ਬੱਚੇ ਦੇ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ ਤੇ ਇਹਨਾਂ ਦੇ ਪਿਤਾ ਤੇ ਮਾਤਾ ਰਾਤ ਨੂੰ ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਲੈ ਕੇ ਆਏ ਕਿ ਬੱਚਾ ਬਹੁਤ ਹੀ ਮਾੜੇ ਹਾਲਾਤ ਆ, ਬਹੁਤ ਜ਼ਿਆਦਾ ਰੋਂਦਾ ਆ। ਬੱਚੇ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ ਉਸ ਸਮੇਂ ਤੇ ਮਾਤਾ ਪਿਤਾ ਰੋਂਦੇ ਕੁਰਲਾਉਂਦੇ ਸਾਡੇ ਕੋਲ ਆਏ। ਕਿਸੇ ਨੇ ਦੱਸਿਆ ਕਿ Ferozpuria Welfare Society ਵਾਲਿਆਂ ਦੇ ਕੋਲ ਜਾਓ, ਉਹ ਤੁਹਾਡੀ ਸਪੋਰਟ ਜ਼ਰੂਰ ਕਰਨਗੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਾਤ ਦਾ ਵੇਲਾ ਸੀ, ਜਿੰਨੀ ਵੀ ਸਾਡੇ ਕੋਲ ਮਾਇਆ ਹੋਈ ਅਸੀਂ ਉਸ ਸਮੇਂ ਇਹਨਾਂ ਦੇ ਪੇਰੈਂਟਸ ਨੂੰ ਦੇ ਦਿੱਤੀ ਕਿ ਗੁਰੂ ਰਾਮਦਾਸ ਹਸਪੀਟਲ ਜਾ ਕੇ ਦਾਖਲ ਕਰਾ ਦਿਓ। ਬਾਕੀ ਦੇ ਟ੍ਰੀਟਮੈਂਟ ਦਾ ਜਿਹੜਾ ਖਰਚਾ ਅਸੀਂ ਕੱਲ੍ਹ ਜਿਹੜਾ ਆ ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜਿਹੜਾ ਚੁਕਾ ਦਿਆਂਗੇ। ਤੇ ਅੱਜ ਬੱਚਾ ਜਿਹੜਾ ਆ ਭਾਜੀ ਬਿਲਕੁਲ ਠੀਕ ਹੋ ਚੁੱਕਿਆ। ਕੀ ਕਹਿਣਾ ਚਾਹੋਗੇ ਕਾਰਜਾਂ ਬਾਰੇ?
ਦੇਖੋ ਜੀ,
ਤੇ ਅੱਜ ਬੱਚਾ ਤੁਸੀਂ ਵੇਖਿਆ ਕਿਵੇਂ ਨੱਚਦਾ ਟੱਪਦਾ ਪਿਆ ਹੈ।
ਰਿਸ਼ਤੇਦਾਰ ਭੈਣ ਭਰਾ ਉਹ ਹੁੰਦਾ ਜਿਹੜਾ ਲੋੜ ਤੇ ਕੰਮ ਆਵੇ,
ਨਹੀਂ, ਸਾਡੇ ਕੋਈ ਲੋੜ ਤੇ ਕੰਮ ਨਹੀਂ ਆਇਆ ਜੇ।
ਬਿਲਕੁਲ,
ਹਨਾ, ਲੋੜ ਤੇ ਕੰਮ ਆਵੇ।
ਮੈਂ ਵੀਡੀਓ 'ਚ ਵੀ ਪਤਾ ਕਿ ਕੋਈ ਨਹੀਂ ਜੇ ਸਾਡੇ ਕੰਮ ਆਇਆ, ਮਤਲਬ ਮੇਰਾ ਭੈਣ ਭਰਾ ਕੋਈ ਨਹੀਂ ਜੇ ਆਇਆ, ਪਰ ਰਾਤ ਨੂੰ ਸਭ ਨੂੰ ਫੋਨ ਕੀਤੇ।
ਹੁਣ ਹਾਂ,
ਬੱਚੇ ਦਾ ਭਲਾ ਕਿਸੇ ਨੇ ਬਾਅਦ ਚੋਂ ਘਰ ਆ ਕੇ ਪਤਾ ਵੀ ਨਹੀਂ ਕੋਈ ਲੈਣ ਆਇਆ।
ਤੁਹਾਨੂੰ ਇੱਥੋਂ ਦਾ ਫਿਰ ਕਿਸ ਤਰ੍ਹਾਂ ਪਤਾ ਲੱਗਾ?
ਇੱਥੋਂ ਸਾਨੂੰ ਕਿਸੇ ਨੇ ਦੱਸਿਆ ਤੁਸੀਂ ਉਹ ਫਿਰੋਜ਼ਪੁਰ ਹੈਗੇ, ਉੱਥੇ ਜਾਓ। ਸਾਡਾ ਤੁਸੀਂ ਮੰਨਣਾ ਨਹੀਂ, ਮੈਂ ਬਾਅਦ ਚੋਂ ਵੀ ਮੇਰੇ ਭੈਣ ਭਰਾ ਕੋਈ ਨਹੀਂ ਘਰ ਆਏ ਮੇਰਾ ਪਤਾ ਲੈਣ।
ਹਾਂ, ਕੋਈ ਕੋਈ ਨਹੀਂ ਕਰ ਰਿਹਾ।
ਇਸੇ ਗੱਲੋਂ ਮੈਂ ਸਭ ਕੇ ਭੈਣ ਭਰਾ ਦੇ ਫੋਨ ਚੁੱਕਣੇ ਬੰਦ ਕਰਤੇ, ਕਿਉਂ ਮੇਰਾ ਬੱਚਾ ਇਸ ਟਾਈਮ ਤੇ ਬੜਾ ਪ੍ਰੋਬਲਮ 'ਚ ਹੈਗਾ ਸੀ।
ਹਾਂ ਹਾਂ,
ਤੇ ਹੁਣ ਮੈਂ ਇਸੇ ਇਹ ਮੇਰਾ ਪੋਤਰਾ ਵਾ।
ਇਹ ਇਹ ਤੁਹਾਡਾ ਪੋਤਰਾ? ਪੋਤਰਾ ਵਾ, ਠੀਕ ਹੈ।
ਸਾਡੇ ਸਾਰੇ ਸੌਖੇ ਭੈਣ ਭਰਾ, ਪਰ ਉਸ ਟਾਈਮ ਤੇ ਕੰਮ ਕੋਈ ਨਹੀਂ ਆਇਆ।
ਹਾਂ,
ਮਤਲਬ ਕਿ ਆਪਾਂ ਸਮਝ ਸਕਦੇ ਹਾਂ ਕਿ ਜਦੋਂ ਇਦਾਂ ਦੇ ਹਾਲਾਤ ਹੁੰਦੇ ਆ, ਜਿਹੜੀਆਂ ਸੁਸਾਇਟੀਆਂ ਸਾਡੀ ਹੈਲਪ ਕਰਦੀਆਂ ਉਹਨਾਂ ਦੀ ਕਦਰ ਉਦੋਂ ਪਤਾ ਲੱਗਦੀ ਹੈ।
ਤੁਹਾਡੀ ਕਦਰ ਬਹੁਤ ਜ਼ਿਆਦਾ ਹੀ ਵਾ, ਕਿਉਂ ਤੁਸੀਂ ਸਾਡੇ
ਹੂੰ, ਸਹੀ ਗੱਲ ਆ।
ਨਹੀਂ, ਗੁਰੂ ਸਾਹਿਬ, ਗੁਰੂ ਸਾਹਿਬ ਦਾ ਜੀ,
ਬੱਚੇ ਨੂੰ ਬਚਾਇਆ ਵਾ।
ਹਾਂ,
ਗੁਰੂ ਸਾਹਿਬ ਦਾ ਸ਼ੁਕਰਾਨਾ ਕਰੋ।
ਮਹਾਰਾਜ ਤੁਹਾਨੂੰ ਬਾਬਾ ਦੀਪ ਸਿੰਘ ਬਹੁਤ,
ਅਸੀਂ ਤਾਂ ਇੱਕ ਨਾ ਚੀਜ਼ ਆ, ਅਸੀਂ ਤਾਂ ਇੱਕ ਕੋਸ਼ਿਸ਼ ਕਰਦੇ ਹਾਂ ਵੀ ਚਲੋ ਕਿਸੇ ਦੇ ਕੰਮ ਆ ਸਕੀਏ।
ਸਹੀ ਗੱਲ।
ਨਹੀਂ ਨਹੀਂ, ਤੁਹਾਡੀ ਬਹੁਤ ਮਹਾਰਾਜ ਤੁਹਾਨੂੰ ਬਹੁਤ ਜ਼ਿਆਦਾ ਦੇਵੇ ਬਾਬਾ ਦੀਪ ਸਿੰਘ, ਤੁਸੀਂ ਬੱਚੇ ਨੂੰ ਖੇਡਦਿਆਂ ਹੱਸਦਿਆਂ ਘਰ ਲਿਆਂਦਾ।
ਤੁਹਾਨੂੰ ਦੇਣ ਮਹਾਰਾਜ, ਤੁਹਾਨੂੰ ਦੇਣ
ਨਹੀਂ ਨਹੀਂ, ਬਹੁਤ ਮਹਾਰਾਜ ਤੁਹਾਨੂੰ ਦੇਵੇ ਤੁਸੀਂ।
ਹਾਂ, ਕੋਈ ਨਹੀਂ, ਗੁਰੂ ਸਾਹਿਬ ਖੁਸ਼ੀਆਂ ਬਖਸ਼ਣ ਸਾਰਿਆਂ ਨੂੰ।
ਅਰੇ
ਤੇ ਤੁਸੀਂ ਦੇਖ ਸਕਦੇ ਹੋ ਇੱਕ ਸੀਨੇ ਠੰਡ ਪਾਉਣ ਦੇ ਲਈ ਅਸੀਂ ਛੋਟਾ ਜਿਹਾ ਯਤਨ ਕੀਤਾ ਕਿ ਇਸ ਪਰਿਵਾਰ ਦੇ ਜਿਹੜੀ ਪਰਿਵਾਰ ਦਾ ਜਿਹੜਾ ਸਤਾਰਾ ਆ ਘਰ ਦਾ, ਉਹ ਹੱਸਦਾ ਖੇਡਦਾ ਘਰ ਵਾਪਸ ਆਇਆ।
ਹੂੰ
ਤੇ ਅੱਜ ਅਸੀਂ ਦੇਖ ਰਹੇ ਸਾਡੇ ਆਫਿਸ ਦੇ ਵਿੱਚ ਕਿਲਕਾਰੀਆਂ ਪਾ ਰਿਹਾ ਸੀ, ਨੱਚ ਟੱਪ ਰਿਹਾ ਸੀ ਤੇ ਉਸ ਸਮੇਂ ਰੋ ਰਿਹਾ ਸੀਗਾ। ਅੱਜ ਮਨ ਨੂੰ ਜਿਹੜੀ ਬਹੁਤ ਖੁਸ਼ੀ ਮਿਲੀ। ਤੇ ਮੇਰੇ ਨਾਲ ਹਰਪ੍ਰੀਤ ਭਾਜੀ ਆ, ਇਹ ਵੀ ਬਹੁਤ ਮਨੁੱਖਤਾ ਦੀ ਸੇਵਾ ਲਈ ਕਾਰਜ ਕਰਦੇ ਆ ਤੇ ਇਹਨਾਂ ਨਾਲ ਵੀ ਆਪਾਂ ਕੁਝ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੈਗਾ ਵੇਖੋ ਜੀ, ਜਿਹੜਾ ਆਂਦੇ ਲੋੜ ਜਦੋਂ ਪੈਂਦੀ ਆ ਨਾ, ਉਦੋਂ ਸਾਰੇ ਸਾਥ ਛੱਡ ਜਾਂਦੇ ਹਨਾ।
ਨਹੀਂ ਸਾਡਾ ਸਰ ਮੈਂ ਕਿਹਾ ਸਹੀ ਸਾਥ।
ਆਂਦੇ ਖੁਸ਼ੀ ਵੇਲੇ ਤੁਹਾਡੇ ਤੁਹਾਡੇ ਲਾਗੇ ਬੰਨੇ ਹਰ ਕੋਈ ਕੀ ਨਾ ਆਏਗਾ, ਪਰ ਜਦੋਂ ਕਿਸੇ ਦੇ ਉੱਤੇ ਬਿਪਤਾ ਪੈਂਦੀ ਹੈ ਨਾ, ਬਿਪਤਾ ਪੈਂਦੀ ਆ, ਉਦੋਂ ਸਭੀ ਸੰਗ ਛੱਡਤ, ਸਾਰੇ ਕੀ ਨਾਂ ਦਾ ਸੰਗ ਛੱਡ ਜਾਂਦੇ।
ਸਹੀ ਗੱਲ। ਸਹੀ। ਮੈਂ ਤੁਹਾਨੂੰ ਕਿਹਾ ਘਰ ਤੱਕ ਬੱਚੇ ਦਾ ਕੋਈ ਪਤਾ ਲੈਣ ਨਹੀਂ ਆਇਆ। ਸਾਡਾ ਸਾਥ ਤੇ ਇਹਨੇ ਕੀ ਦੇਣਾ ਸੀ।
ਇਹ ਹਜੇ ਤੱਕ ਵੀ ਨਹੀਂ ਕੋਈ ਲੈਣ ਆਇਆ, ਹਜੇ ਤੱਕ ਕੋਈ ਕੋਈ ਨਹੀਂ ਲੈਣ ਆਇਆ।
ਨਹੀਂ ਨਹੀਂ, ਕੋਈ ਨਹੀਂ ਆਇਆ। ਕੋਈ ਨਹੀਂ ਆਇਆ।
ਇਹ ਕਿੰਨੇ ਦਿਨ ਹਸਪਤਾਲ ਰਿਹਾ?
ਇਹ ਹੋਸਪਿਟਲ ਆ ਚਾਰ ਦਿਨ।
ਚਾਰ ਦਿਨ ਹਸਪਤਾਲ ਰਿਹਾ, ਪੰਜਵੇਂ ਦਿਨ ਘਰ ਆਉਂਦੇ ਆ।
ਹਾਂਜੀ, ਪੰਜਵੇਂ ਦਿਨ ਹੀ ਘਰ ਆਏ ਆ। ਹਾਂਜੀ।
ਵੇਖੋ ਜੀ, ਮੈਂ ਤੇ ਇੱਕ ਚੀਜ਼ ਮੰਨਦਾ ਵਾਂ ਕਿ ਜਦੋਂ ਜਿਸ ਘਰ ਦੇ ਵਿੱਚ ਬੱਚੇ ਹੁੰਦੇ ਆ ਨਾ, ਤੇ ਬਜ਼ੁਰਗ ਨੂੰ ਜਾਂ ਇੱਕ ਨੌਜਵਾਨ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਹੋ ਜਾਏ ਨਾ, ਉਹ ਉਹ ਤਾਂ ਵੀ ਸਹਾਰੀ ਜਾਂਦੀ।
ਕੋਈ
ਕਿਉਂ ਮਨਜੀਤ ਵੀਰ? ਕਿ ਉਹ ਤਾਂ ਵੀ ਸਹਾਰੀ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਪਰ ਜਦੋਂ ਬੱਚੇ ਨੂੰ ਵੇਖਦੇ ਆ ਨਾ ਕਿ ਬੱਚੇ ਕੀ ਨਾਂ ਦਾ ਥੋੜ੍ਹੀ ਜਿਹੀ ਸੱਟ ਪੇਟ ਲੱਗ ਗਈ ਆ, ਜਾਂ ਕੀ ਨਾਂ ਦਾ ਬੋਲਦਾ ਨਹੀਂ ਆ, ਜਾਂ ਕੀ ਨਾਂ ਇੱਕਦਮ ਚੁੱਪ ਹੋ ਗਿਆ ਵਾ, ਉਦੋਂ ਹੱਥਾਂ ਪੈਰਾਂ ਦੀ ਮਾਂ ਪਿਓ ਨੂੰ ਪੈ ਜਾਂਦੀ ਏ।
ਹਾਂ, ਸਾਨੂੰ ਤੁਸੀਂ ਮੰਨਣੀ ਸਾਡਾ ਕੱਲਾ ਕੱਲਾ ਪੁੱਤ ਵਾ।
ਹਾਂ
ਇਹ ਆ ਸਾਨੂੰ ਉਸ ਟਾਈਮ ਇਹੋ ਸੀ ਸਾਡੇ ਘਰ ਕੋਈ ਚੀਜ਼ ਹੁੰਦੀ ਸੀ ਵੇਚਦੇ ਨਹੀਂ ਸੀ।
ਹਾਂ ਹਾਂ, ਸਾਥ ਨਹੀਂ ਦਿੰਦਾ।
ਕਿਉਂ ਸਾਡਾ ਕੋਈ ਸਾਥ ਨਹੀਂ ਹੈਗਾ।
ਹਾਂ ਹਾਂ, ਚਲੋ ਬਾਕੀ ਇਹ ਹੈ ਕਿ ਸ਼ਲਾਘਾਯੋਗ ਹੈਗਾ ਕਦਮ ਆ, ਸ਼ਲਾਘਾਯੋਗ ਕਦਮ ਸੁਸਾਇਟੀਆਂ ਕਰਦੀਆਂ ਰਹਿੰਦੀਆਂ। ਅਤੇ ਮੈਂ ਆਸ ਕਰਦਾ ਵਾਂ ਕਿ ਐਸੀਆਂ ਐਸੀਆਂ ਜਿਹੜੀਆਂ ਵੀਡੀਓਜ਼ ਹੈਗੀਆਂ ਨਾ, ਇਹ ਤੁਸੀਂ ਸਾਰੇ ਜਾਣੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਨੱਚਣ ਟੱਪਣ ਵਾਲੀਆਂ ਅਤੇ ਔਰਤਾਂ ਨੂੰ ਅੱਗੇ ਲਿਆ ਕੇ ਵੀਡੀਓ ਵਾਇਰਲ ਕਰਨ ਵਾਲੀਆਂ ਜਿਹੜੀਆਂ ਵੀਡੀਓਜ਼ ਉਹ ਬਹੁਤ ਜ਼ਿਆਦੀਆਂ ਵਾਇਰਲ ਹੁੰਦੀਆਂ ਜੀ।
ਠੀਕ ਹੋ ਹੁਣ? ਠੀਕ ਹੈ ਹੈਂ?
ਪਰ ਐਸੀਆਂ ਐਸੀਆਂ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ ਵਾਇਰਲ ਨਹੀਂ ਹੁੰਦੀਆਂ।
ਹੂੰ
ਪਰ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਐਸੀਆਂ ਵੀਡੀਓ ਵਾਇਰਲ ਹੋਣਗੇ। ਐਸੇ ਐਸੇ ਜਿਹੜੇ ਬੱਚੇ ਆ ਅਣਗਿਣਤ ਨੇ, ਇੱਕ ਨਹੀਂ ਗਾ, ਅਣਗਿਣਤ ਨੇ ਕਿ ਜਿਨ੍ਹਾਂ ਨੂੰ ਸੁਸਾਇਟੀਆਂ ਦੀ ਫੰਡਸ ਦੀ ਲੋੜ ਆ।
ਹੂੰ ਹੂੰ।
ਤੇ ਅਸੀਂ ਸਾਰੇ ਜਾਣੇ ਇੱਕ ਹਮਲਾ ਮਾਰੀਏ ਕਿ ਐਸੀਆਂ ਐਸੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੀਏ।
ਚੱਲ ਫਤਿਹ ਫਤਿਹ ਬੁਲਾ ਦੇ।
ਕਿਉਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਬੁਲਾਓ, ਬੋਲੋ
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਕੀ ਫਤਿਹ।
ਚੰਗਾ ਸੰਗਤ ਜੀ, ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ ਵੀ। ਇਸੇ ਤਰ੍ਹਾਂ ਦਿੰਦੇ ਰਹੋ ਸਾਥ ਤਾਂ ਕਿ ਅਸੀਂ ਲੋੜਵੰਦ ਜਿਹੜੇ ਪਰਿਵਾਰ ਆ ਉਹਨਾਂ ਦੇ ਕੁਛ ਨਾ ਕੁਛ ਕੰਮ ਆ ਸਕੀਏ। ਤੇ ਜਿਹੜਾ ਦਸਵੰਧ ਆ ਹਮੇਸ਼ਾ ਆਪਣਾ ਸੋਚ ਸਮਝ ਕੇ ਵਰਤਿਆ ਕਰੋ ਕਿ ਜਿਹੜਾ ਤੁਹਾਡਾ ਦਸਵੰਧ ਆ ਸਹੀ ਲੇਖੇ ਲੱਗੇ। ਅੱਜ ਕੱਲ੍ਹ ਬਹੁਤ ਠੱਗੀਆਂ ਵੀ ਹੋ ਰਹੀਆਂ ਵੀਰਾਂ ਦੇ ਨਾਲ, ਖਾਸ ਕਰਕੇ ਐਨ ਆਰ ਆਈ ਵੀਰਾਂ ਦੇ ਨਾਲ, ਜਿਹੜੀ ਉਸ ਚੀਜ਼ ਦੀ ਦੁਰਵਰਤੋਂ ਵੀ ਹੋ ਰਹੀ ਆ। ਕੋਸ਼ਿਸ਼ ਕਰੋ ਜਾਂ ਤਾਂ ਜਿਹੜਾ ਜਿੰਨਾ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਜਾ ਕੇ ਬਾਏ ਹੈਂਡ ਪਰਿਵਾਰ ਦੀ ਹੈਲਪ ਕਰਕੇ ਆਓ। ਜੇਕਰ ਤੁਹਾਡਾ ਪਿੰਡ ਆ ਕੋਈ ਐਨ ਆਰ ਆਈ ਵੀਰਾਂ ਦਾ, ਤੁਸੀਂ ਆਪਣੇ ਪਿੰਡਾਂ ਤੋਂ ਹੀ ਹੈਲਪ ਜਿਹੜੀ ਆ ਸ਼ੁਰੂ ਕਰੋ ਤਾਂ ਕਿ ਐਨ ਜੀ ਓ ਵਾਲਿਆਂ ਨੂੰ ਜਾਣ ਦੀ ਲੋੜ ਹੀ ਨਾ ਪਵੇ। ਉਹਨਾਂ ਨੂੰ ਪਤਾ ਹੋਵੇ ਵੀ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਬਾਹਰ ਗਏ ਹੋਏ ਆ, ਉਹੀ ਸਾਡੀ ਜਿਹੜੀ ਸਪੋਰਟ ਕਰ ਦੇਣਗੇ। ਤੇ ਇਸ ਨਾਲ ਵਿਸ਼ਵਾਸ ਪਾਤਰ ਜਿਹੜੇ ਬੰਦੇ ਆ ਉਹਨਾਂ ਨੂੰ ਤੁਸੀਂ ਆਪਣੀ ਜਿਹੜੀ ਸਪੋਰਟ ਕਰੋ ਜੇ ਜਾਂ ਕਿ ਤੁਹਾਡਾ ਦਸਵੰਧ ਜਿਹੜਾ ਆ ਉਹ ਸਹੀ ਲੇਖੇ ਲੱਗ ਸਕੇ। ਬਹੁਤ ਬਹੁਤ ਸ਼ੁਕਰਾਨਾ ਸੰਗਤ ਜੀ, ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।